ਹੈਲੋ, ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਨੂੰ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਪਾਂ ਵੀ ਵਧੀਆ ਤੇ ਵਾਹਿਗੁਰੂ ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਬਖਸ਼ਣ, ਤੰਦਰੁਸਤੀ ਬਖਸ਼ਣ। ਆਪਾਂ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਫੈਮਿਲੀ ਚੈਨਲ ਤੇ, bhullara de kuri। ਤੇ ਇੱਥੇ ਹੁਣ ਸਵੇਰ 7 ਵਜੇ ਦਾ ਟਾਈਮ ਸੀ ਤੇ ਆਪਾਂ ਗੁਰਦੁਆਰਾ ਸਾਹਿਬ ਤੋਂ ਜਾ ਕੇ ਮੱਥਾ ਟੇਕ ਕੇ ਆ ਗਏ ਸੀ ਤੇ ਵਾਪਸ ਆਏ ਤੇ ਅੱਜ ਪਾਣੀ ਜਲਦੀ ਆ ਗਿਆ ਸੀ। ਜਿਹੜਾ ਮਤਲਬ ਪਾਣੀ ਆਉਂਦਾ ਨਾ ਹੁੰਦਾ ਵਾਟਰ ਬਾਕਸ ਦਾ ਟੂਟੀ ਵਾਲਾ, ਉਹ ਵਾਲਾ ਪਾਣੀ ਆ ਗਿਆ ਸੀ। ਤੇ ਤੁਹਾਨੂੰ ਵੀ ਪਤਾ ਕਿ ਜਿਹੜੀਆਂ ਘਰ ਦੀਆਂ ਸਬਜ਼ੀਆਂ ਹੁੰਦੀਆਂ ਨੇ ਉਹਨਾਂ ਦੀ ਕਿੰਨੀ ਜ਼ਿਆਦਾ ਮੌਜ ਹੁੰਦੀ ਹੈ, ਹੈ ਨਾ। ਤੇ ਆਪਾਂ ਇੱਥੇ ਟੂਟੀ ਲਾ ਕੇ, ਪਾਈਪ ਲਾ ਕੇ ਤੇ ਸਬਜ਼ੀ ਨੂੰ ਪਾਣੀ ਦੇਣ ਲੱਗੇ ਹੋਏ ਸੀ, ਕਿਉਂਕਿ ਛੋਟੀਆਂ ਛੋਟੀਆਂ ਅੱਲਾਂ ਬਹੁਤ ਸੋਹਣੀਆਂ ਲੱਗੀਆਂ ਹੋਈਆਂ ਨੇ। ਤੇ ਤੁਹਾਨੂੰ ਵੀ ਪਤਾ ਬਾਜ਼ਾਰ ਦੇ ਵਿੱਚ ਕੱਦੂ ਤੇ ਅੱਲਾਂ ਦਾ ਕੀ ਰੇਟ ਚੱਲਦਾ ਪਿਆ ਹੁਣ, 100 ਰੁਪਏ ਕਿੱਲੋ। ਤੇ ਇਸ ਤੋਂ ਚੰਗਾ ਕਿ ਘਰੇ ਮਿਹਨਤ ਕਰੀਏ ਤੇ ਘਰ ਦੀ ਸਬਜ਼ੀ ਖਾਈਏ, ਅੱਲਾਂ ਕੱਦੂ ਜੋ ਵੀ ਨੇ। ਤੇ ਆਪਣਾ ਪਾਣੀ ਜਿਹੜਾ ਮੈਂ ਅੱਜ ਜਲਦੀ ਆ ਗਿਆ ਸੀ, ਪਤਾ ਹੀ ਨਹੀਂ ਲੱਗਾ ਤੇ ਮੈਂ ਜੇ ਪਾਣੀ ਥੋੜ੍ਹਾ ਜਿਹਾ ਲਾਇਆ ਹੀ ਸੀ ਕਿ ਜਿਹੜੀ ਟੂਟੀ ਆ ਉਹ ਚਲੀ ਗਈ। ਫਿਰ ਮੈਂ ਘਰੇ ਵਾਪਸ ਆਈ ਤੇ ਕਿਉਂਕਿ ਟੈਂਕੀ 'ਤੇ ਪਾਣੀ ਟੂਟੀ ਵਾਲਾ ਚੜ੍ਹਿਆ ਹੋਇਆ ਸੀ ਤੇ ਫਿਰ ਮੈਂ ਦੁਬਾਰਾ ਪਾਈਪ ਜਿਹੜੀ ਏ ਉਹ ਟੈਂਕੀ 'ਤੇ, ਮਤਲਬ ਟੈਂਕੀ ਵਾਲੀ ਟੂਟੀ 'ਤੇ ਲਾ ਕੇ ਉਹ ਲਾਉਣ ਆਈ ਸੀ ਤੇ ਵਿੱਚ ਇੱਥੇ ਟੈਪੂ ਮੇਰੇ ਅੱਗੇ ਆਈ ਜਾਂਦਾ ਸੀ। ਤੇ ਫਿਰ ਆਪਾਂ ਕਿਉਂਕਿ ਇੱਥੇ ਮਸ਼ੀਨ ਦੇ ਕੋਲ ਹੀ ਉਹ ਸਾਰਾ ਕੁਝ ਸੈਟਿੰਗ ਕੀਤੀ ਹੋਈ ਆ ਪਿੱਛੇ ਪੈਪ ਲਾਉਣ ਦੀ, ਤੇ ਫਿਰ ਆਪਾਂ ਉਹ ਵਾਲੀ ਪੈਪ ਮਤਲਬ ਪਾਣੀ ਜਿਹੜਾ ਪਿੱਛੇ ਮੈਂ ਦੁਬਾਰਾ ਛੱਡਤਾ ਸੀ ਕਿ ਪਾਣੀ ਜਿਹੜਾ ਹੈ ਸਬਜ਼ੀ ਨੂੰ ਇੱਕ ਵਾਰੀ ਕੱਦੂ ਦੀ ਵੱਲ ਨੂੰ ਲਾ ਦੇਵਾਂ। ਤੇ ਇੱਥੇ ਮੰਮੀ ਜੀ ਲਗਾ ਰਹੇ ਸੀ ਪੋਚਾ। ਉਹਨਾਂ ਨੂੰ ਇਹ ਸੀ ਕਿ ਮੈਂ ਪੋਚਾ ਲਾ ਦੇਵਾਂ ਤੇ ਤੂੰ ਪਿੱਛੇ ਸਬਜ਼ੀ ਨੂੰ ਪਾਣੀ ਲਾ ਦੇ, ਕਿਉਂਕਿ ਜੇ ਟੂਟੀ ਚਲੀ ਜੇ ਤੇ ਫਿਰ ਔਖਾ ਹੋ ਜਾਂਦਾ। ਤੇ ਮੈਂ ਪਿੱਛੇ ਪਾਣੀ ਲਾਉਂਦੀ ਪਈ ਸੀ, ਕਿਉਂਕਿ ਧੁੱਪੇ ਜੇ ਵੱਲਾਂ ਦੇ ਉੱਪਰ ਪਾਣੀ ਪੈ ਜੇ ਤੇ ਤੁਹਾਨੂੰ ਪਤਾ ਕਿ ਜਿਹੜੀਆਂ ਵੱਲਾਂ ਨੇ ਉਹ ਸੜ ਜਾਂਦੀਆਂ ਨੇ ਵਿਚਾਰੀਆਂ, ਸਾਰੀਆਂ ਖਰਾਬ ਹੋ ਜਾਂਦੀਆਂ ਨੇ। ਤੇ ਹੁਣ ਆਪਣੀ ਕੱਦੂ ਜਿਹੜੀ ਸਬਜ਼ੀ ਉਹ ਕੱਦੂ ਵੱਲਾਂ ਬਹੁਤ ਲੈਂਦੇ ਆ, ਆਪਾਂ ਅੱਡ ਗੁਆਂਢ ਵੀ ਬਹੁਤ ਵੰਡਦੇ ਹਾਂ। ਮਿਹਨਤ ਹੈ ਨਾ, ਮਿਹਨਤ ਕਰਾਂਗੇ ਤੇ ਆਪਾਂ ਕਦੇ ਵੀ ਭੁੱਖੇ ਨਹੀਂ ਮਰਦੇ। ਮਹਾਰਾਜ ਜਿਹੜਾ ਵਾਹਿਗੁਰੂ ਪਰਮਾਤਮਾ ਉਹ ਮਿਹਨਤ ਦਾ ਫਲ ਆਪਾਂ ਨੂੰ ਜ਼ਰੂਰ ਦਿੰਦਾ। ਤੇ ਇੱਥੇ ਆਪਾਂ ਫਿਰ ਦੁਬਾਰਾ ਆ ਗਏ ਸੀ ਅੱਲਾਂ ਨੂੰ ਮਤਲਬ ਪਾਣੀ ਲਾਉਣ ਵਾਸਤੇ। ਅੱਲਾਂ ਨੇ ਹੋਰ ਤੇ ਕੋਈ ਸਬਜ਼ੀ ਹੋਈ ਨਹੀਂ, ਇਹ ਅੱਲਾਂ ਜਿਹੜੀਆਂ ਨੇ ਉਹ ਪਾਣੀ ਪਾਉਂਦੇ ਰਹੇ ਹਾਂ ਤੇ ਸਬਜ਼ੀ ਜਿਹੜੀ ਅੱਲਾਂ ਇਕੱਲੀ ਸਬਜ਼ੀ ਅੱਲਾਂ ਦੀ ਅੱਲਾਂ ਹੀ ਜਿਹੜੀਆਂ ਨੇ ਉਹ ਖਰਾਬ ਨਹੀਂ ਹੋਈਆਂ ਤੇ ਵਧੀਆ ਰਹੀਆਂ ਆ। ਤੇ ਹੁਣ ਉੱਪਰ ਕੰਧ 'ਤੇ ਵੀ ਚੜ੍ਹਾਤੀਆਂ, ਪਰ ਉੱਥੇ ਤੁਹਾਨੂੰ ਪਤਾ ਕੰਧ ਦੇ ਸੇਕੇ ਨਾਲ ਇਹ ਸੁੱਕ ਸੱਕ ਜਾਂਦੀਆਂ ਨੇ, ਇੰਨੀਆਂ ਹੁੰਦੀਆਂ ਨਹੀਂ। ਤੇ ਬੈਂਗਣ ਵਗੈਰਾ ਲੱਗੇ ਆ, ਪਰ ਉਹਨਾਂ ਨੂੰ ਕੋਈ ਉਹ ਫਲ ਫੁੱਲ ਨਹੀਂ ਪੈਂਦਾ ਗਾ, ਕਾਣੇ ਜਿਹੇ ਹੋ ਜਾਂਦੇ ਅੱਜ ਕੱਲ੍ਹ ਦੇ ਬੈਂਗਣ ਆ ਕੇ। ਤੇ।
ਹਾਂਜੀ, ਆਪਾਂ ਇੱਥੋਂ ਪਾਣੀ ਪਾ ਕੇ ਤੇ ਹੋ ਗਏ ਸੀ ਫ੍ਰੀ। ਫ੍ਰੀ ਹੋ ਕੇ ਮੈਂ ਸੋਚਿਆ ਕਿ ਅੱਜ ਕੜਕਣੀ ਕੜਕਣੀ ਧੁੱਪ ਲੱਗੀ ਏ ਤੇ ਕਿਉਂ ਨਾ ਜਿਹੜੇ ਪੇਟੀ 'ਚ ਸਾਸੂ ਮਾਤਾ ਦੇ ਮੰਮਾ ਜੀ ਦੇ ਬਿਸਤਰੇ ਇਹਨਾਂ ਨੂੰ ਧੁੱਪ ਲਵਾਈ ਜਾਵੇ, ਕਿਉਂਕਿ 3 ਸਾਲ ਆਪਾਂ ਆਪਣੇ ਹਸਬੈਂਡ ਨਾਲ ਰਹਿ ਕੇ ਆਏ ਹਾਂ ਬਾਹਰ ਤੇ ਬਿਸਤਰਿਆਂ ਨੂੰ ਧੁੱਪ ਜਿਹੜੀ ਨਹੀਂ ਲੱਗੀ। ਤੇ ਅਵੀਨੂਰ ਇੱਥੇ ਬੈਠ ਕੇ ਦਾਦੀ ਕੋਲੇ ਗੱਪਾਂ ਮਾਰਦਾ ਪਿਆ ਸੀ ਤੇ ਮੈਂ ਮੰਜੇ ਡਾਹ ਰਹੀ ਸੀ ਵਿਹੜੇ ਦੇ ਵਿੱਚ। ਤੇ ਕਿਉਂਕਿ ਤੁਹਾਨੂੰ ਵੀ ਪਤਾ ਕਿ ਬਿਸਤਰੇ ਜਿਹੜੇ ਆ ਨਾ, ਧੁੱਪ ਲਵਾਉਣੀ ਆਪਾਂ ਔਰਤਾਂ ਨੂੰ ਕਿੰਨਾ ਵਧੀਆ ਲੱਗਦਾ ਕਿ ਬਿਸਤਰੇ ਕੱਢੀਏ, ਧੁੱਪ ਲਵਾਈਏ ਇੱਕ ਵਾਰੀ, ਪੇਟੀਆਂ, ਬੈੱਡ, ਜੋ ਵੀ ਨੇ ਚੀਜ਼ਾਂ ਸਾਰੀਆਂ ਵਧੀਆ ਤਰ੍ਹਾਂ ਸਾਫ਼ ਹੋ ਜਾਣ, ਹੈ ਨਾ। ਤੇ ਆਪਾਂ ਇੱਥੇ ਮੰਜੇ ਲਾਤੇ ਸੀ ਲਾਈਨਾਂ ਵਾਈਜ਼ ਤੇ ਇੱਕ ਪੇਟੀ ਜਿਹੜੀ ਏ ਉਹ ਆਪਾਂ ਬੈਕ ਸਾਈਡ ਤੇ ਰੱਖੀ ਹੋਈ ਹੈ ਤੇ ਉੱਥੋਂ ਆਪਾਂ ਲੈਣ ਗਏ ਸੀ ਤਲਾਈਆਂ, ਰਜਾਈਆਂ, ਜੋ ਵੀ ਵਿੱਚ ਪੇਟੀ 'ਚ ਸਮਾਨ ਸੀ, ਕਿਉਂਕਿ ਅਸੀਂ ਉੱਥੋਂ ਕੁਆਟਰ ਖਾਲੀ ਕਰਕੇ ਆਏ ਹਾਂ ਤੇ ਉਹ ਵੀ ਜਿਹੜਾ ਸਮਾਨ ਹੈ ਉਹ ਪਿੱਛੇ ਪੇਟੀ ਦੇ ਵਿੱਚ ਬਕਸਿਆਂ ਵਿੱਚ ਉਵੇਂ ਹੀ ਰੱਖਤਾ ਸੀ, ਭਾਂਡੇ ਭੂੰਡੇ ਸਾਰਾ ਕੁਛ। ਤੇ ਹੁਣ ਮੈਂ ਉਹੀ ਬੈਕ ਸਾਈਡ ਤੇ ਲੈਣ ਗਈ ਹਾਂ। ਮੈਂ ਕਿਹਾ ਲਿਆ ਕੇ ਤੇ ਆਪਾਂ ਇੱਧਰ ਮੰਜਿਆਂ ਦੇ ਉੱਤੇ ਉਹ ਰੱਖ ਲਈਏ ਬਿਸਤਰੇ, ਕਿਉਂਕਿ ਇੱਕ ਤੇ ਜਦੋਂ ਬਿਸਤਰਿਆਂ ਨੂੰ ਧੁੱਪ ਲਵਾਈ ਦੀ ਹੈ ਤੇ ਜਿਹੜੇ ਗਦੇਲਿਆਂ ਦੇ ਵਿੱਚ ਰੂੰ ਹੁੰਦੀ ਹੈ ਨਾ, ਉਹ ਵੀ ਵਧੀਆ ਫੁੱਲ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਧੁੱਪ ਵਗੈਰਾ ਮਿਲ ਜਾਂਦੀ, ਲੱਗ ਜਾਂਦੀ ਹੈ। ਤੇ ਦੂਸਰਾ ਕੋਈ ਇਹੋ ਜਿਹਾ ਕੀਟਾਣੂ ਵਗੈਰਾ ਕੁਛ ਵੀ ਹੁੰਦੇ ਆ, ਧੁੱਪ ਵਿੱਚ ਮਰ ਜਾਂਦੇ ਆ। ਇਹ ਜਿਹੜੇ ਤੁਸੀਂ ਵਾਈਟ ਪਿੱਲੋ ਦੇਖਦੇ ਪਏ ਜੇ, ਇਹ ਮੰਮੀ ਨੇ ਹੱਥ ਤੇ ਬਣਾਏ ਆ। ਡਿਜ਼ਾਈਨ ਦੇਖੋ ਕਿੰਨਾ ਸੋਹਣਾ ਆ। ਇਵੇਂ ਇਵੇਂ ਦੇ ਮੰਮੀ ਨੇ, ਮੇਰੀ ਸਾਸੂ ਮਾਤਾ ਨੇ ਹੱਥ ਤੇ ਬਣਾਏ ਹੋਏ ਆ ਇਹ ਸਿਰਹਾਣੇ ਤੇ ਬਹੁਤ ਵਧੀਆ ਲੱਗਦੇ ਆ। ਤੇ ਆਪਾਂ ਬਿਸਤਰੇ ਧੁੱਪੇ ਰੱਖ ਕੇ ਹੁਣ ਹੋਏ ਸੀ ਫ੍ਰੀ ਤੇ ਕਿਉਂ ਨਾ ਪ੍ਰਸ਼ਾਦਿਆਂ ਵੱਲ ਹੋਇਆ ਜਾਵੇ। ਮੰਮੀ ਜੀ ਬਣਾ ਰਹੇ ਸੀ ਰੋਟੀ ਤੇ ਮੈਂ ਇੱਥੇ ਕੱਟਦੀ ਪਈ ਸੀ ਖੱਖੜੀ ਫੁੱਟ। ਜਾਣਦੇ ਹੋ ਤੁਸੀਂ ਤੇ ਮੈਨੂੰ ਦੱਸਿਓ ਕਮੈਂਟ ਕਰਕੇ ਜ਼ਰੂਰ। ਤੇ ਮੈਨੂੰ ਬਹੁਤ ਟੇਸਟੀ ਲੱਗਦੀ ਆ, ਉੱਤੇ ਨਿੰਬੂ ਪਾ ਕੇ ਖਾਧੀ ਹੋਵੇ ਤਾਂ ਵਧੀਆ ਲੱਗਦੀ ਖਾਣ ਦੇ ਵਿੱਚ। ਤੇ ਮੈਂ ਉਹ ਕੱਟਦੀ ਪਈ ਸੀ, ਕਿਉਂਕਿ ਕੋਈ ਖਾਂਦਾ, ਕੋਈ ਨਹੀਂ ਖਾਂਦਾ, ਬਟ ਮੈਨੂੰ ਵਧੀਆ ਲੱਗਦੀ ਆ, ਮੈਂ ਇਹ ਚੀਜ਼ ਬਹੁਤ ਖਾਂਦੀ ਹਾਂ। ਤੇ ਮੈਂ ਉਹ ਕੱਟਦੀ ਪਈ ਸੀ, ਮੈਂ ਕਿਹਾ ਖੱਖੜੀ ਕੱਟ ਕੇ ਸਾਰਿਆਂ ਨੂੰ ਰੋਟੀ ਨਾਲ ਦਿੱਤੀ ਜਾਵੇਗੀ, ਹੈ ਨਾ, ਸਾਰੇ ਖਾ ਲੈਣਗੇ ਤੇ ਖਾਣ ਦੇ ਵਿੱਚ ਵੀ ਵਧੀਆ ਲੱਗਦੀ ਆ ਇਹ ਚੀਜ਼। ਨਾਲੇ ਅਸੀਂ ਨੂੰਹ ਸੱਸ ਦੋਵੇਂ ਇੱਥੇ ਗੱਲਾਂ ਕਰਦੀਆਂ ਸੀ। ਮੰਮੀ ਕਹਿੰਦੇ ਸੀ ਕਿ ਰੋਟੀ ਵੀ ਫੜਾ ਦੇ ਨਾਲ ਨਾਲ ਸਾਰਿਆਂ ਨੂੰ, ਤੇ ਮੈਂ ਕਿਹਾ ਖੱਖੜੀ ਕੱਟ ਲਈਏ ਤੇ ਫਿਰ ਆਪਾਂ ਰੋਟੀ ਫੜਾਉਂਦੇ ਹਾਂ। ਤੇ ਆਪਾਂ ਪ੍ਰਸ਼ਾਦਾ ਵਗੈਰਾ ਛਕ ਲਿਆ ਸੀ ਤੇ ਛਕ ਕੇ ਹੁਣ ਆਪਾਂ ਹੋ ਗਏ ਸੀ ਫ੍ਰੀ। ਫ੍ਰੀ ਹੋ ਕੇ ਮੈਂ ਕਿਹਾ ਕਿਉਂ ਨਾ ਕਿਚਨ ਦੀ ਜਿਹੜੀ ਸਾਫ਼ ਸਫਾਈ ਉਹ ਕਰ ਦਈਏ। ਤੁਹਾਨੂੰ ਪਤਾ ਕਿ ਇਹ ਰਸੋਈ 'ਚ ਸਲੈਬ ਵਗੈਰਾ ਸਾਫ਼ ਕਰਨੀ, ਹੱਥ ਮਾਰਨਾ ਰਸੋਈ 'ਚ ਉਹ ਵੀ ਜ਼ਰੂਰੀ ਹੈ। ਤੇ ਇੱਥੇ ਆ ਗਏ ਸੀ ਅੱਗੇ ਦਾਦੀ ਮਾਤਾ ਜੀ ਪਾਣੀ ਪੀਣ, ਤੇ ਉਹਨਾਂ ਨੂੰ ਪਤਾ ਨਹੀਂ ਸੀ, ਉਹ ਕੈਮਰੇ ਅੱਗੇ ਖੜ੍ਹ ਕੇ ਦੇਖਦੇ ਪਏ ਸੀ ਕਿ ਇਹ ਕੀ ਕਰਦੀ ਪਈ ਆ।
ਕਿਉਂਕਿ ਤੁਹਾਨੂੰ ਪਤਾ ਬਜ਼ੁਰਗਾਂ ਵਿਚਾਰਿਆਂ ਨੂੰ ਇੰਨਾ ਪਤਾ ਨਹੀਂ ਹੁੰਦਾ। ਬਟ ਉਹ ਲਾਈਵ ਜਦੋਂ ਆਵਾਂ ਉਦੋਂ ਵਿੱਚ ਜ਼ਰੂਰ ਆਉਂਦੇ ਹੁੰਦੇ ਆ ਦਾਦੀ ਜੀ ਮੇਰੇ ਨਾਲ ਲਾਈਵ 'ਚ ਗੱਲਾਂ ਬਾਤਾਂ ਕਰਨ, ਭੈਣ ਭਰਾਵਾਂ ਨਾਲ ਆਉਂਦੇ ਆ। ਇਹਨਾਂ ਨੂੰ ਦੇਸੀ ਨੁਕਤੇ ਬਹੁਤ ਜ਼ਿਆਦਾ ਆਉਂਦੇ ਆ ਦਾਦੀ ਨੂੰ, ਜਿਵੇਂ ਛੋਟੇ ਬੱਚੇ ਨੂੰ ਲੈਟਰਿੰਗ ਵਗੈਰਾ ਲੱਗ ਜਾਂਦੀ ਹੈ ਨਾ, ਤੇ ਉਹਨਾਂ ਨੂੰ ਉਹ ਬਹੁਤ ਆਉਂਦੇ ਆ। ਤੇ ਇੱਥੇ ਆਪਾਂ ਆਰਓ ਵਗੈਰਾ ਸਾਫ਼, ਮੈਂ ਕਿਹਾ ਆਰਓ ਵੀ ਸਾਫ਼ ਕਰ ਦਈਏ, ਆਰਓ ਨੂੰ ਗੰਦੇ ਹੱਥ ਲੱਗ ਜਾਂਦੇ ਆ, ਤੇ ਮੈਂ ਆਰਓ ਨੂੰ ਸਾਫ਼ ਕਰਦੀ ਪਈ ਸੀ, ਫਿਲਟਰ ਵਗੈਰਾ ਨੂੰ। ਤੇ ਫਿਰ ਆਪਾਂ ਫ੍ਰੀ ਹੋ ਕੇ ਜਿਹੜੇ ਕੱਪੜੇ ਬਾਹਰ ਧੁੱਪੇ ਪਾਏ ਸੀ, ਉਹਨਾਂ ਨੂੰ ਆਪਾਂ ਮਤਲਬ ਉਹਨਾਂ ਦੀ ਸਾਈਡ ਚੇਂਜ ਕਰਨ ਗਏ ਸੀ ਕਿ ਕੱਪੜਿਆਂ ਦੀ ਸਾਈਡ ਜਿਹੜੀ ਉਹ ਬਦਲ ਜੇ, ਦੂਸਰੀ ਸਾਈਡ ਧੁੱਪ ਲੱਗ ਜੇ, ਕਿਉਂਕਿ ਫਿਰ ਸ਼ਾਮ ਨੂੰ ਇਹ ਸੀ ਕਿ ਜਲਦੀ ਕੱਪੜੇ ਅੰਦਰ ਆਪਾਂ ਸਾਂਭ ਦਿਆਂਗੇ, ਕਿਉਂਕਿ ਕੱਪੜੇ ਜਿਹੜੇ ਤੈਅ ਕਰਕੇ ਰੱਖਣੇ ਤੇ ਵਾਰੀ ਪੇਟੀ ਦੇ ਵਿੱਚ ਫਰਨੈਲ ਦੀਆਂ ਗੋਲੀਆਂ ਪਾ ਕੇ, ਉਹ ਵੀ ਜ਼ਰੂਰੀ ਨੇ। ਤੇ ਫਿਰ ਆਪਾਂ ਫ੍ਰੀ ਹੋ ਕੇ ਅੰਦਰ ਆ ਕੇ ਰੈਸਟ ਕੀਤੀ। ਰੈਸਟ ਕਰਦੇ ਸੀ ਤੇ ਅਵੀਨੂਰ ਦੇ ਚਾਚੂ ਗਏ ਸੀ ਬਾਜ਼ਾਰ, ਉਹ ਬਾਜ਼ਾਰੋਂ ਲੈ ਕੇ ਆ ਗਏ ਅਵੀਨੂਰ ਵਾਸਤੇ ਬੁੱਕ। ਤੇ ਨਾਲੇ ਲੈ ਕੇ ਮੈਂ ਮੰਗਾਇਆ ਸੀ, ਵਿਸ਼ਾਲ ਮੋੜ ਗਏ ਸੀ, ਨਾਲੇ ਮੈਂ ਮੰਗਾਇਆ ਸੀ ਅਵੀਨੂਰ ਵਾਸਤੇ ਪੋਹਾ, ਤੇ ਉਹ ਉਹਦੇ ਖਾਣ ਨੂੰ ਹੋਰ ਵੀ ਚੀਜ਼ਾਂ ਲੈ ਆਏ ਤੇ ਨਾਲੇ ਅਵੀਨੂਰ ਵਾਸਤੇ ਇਹ ABCD ਵਾਲੀ ਬੁੱਕਸ ਲੈ ਆਏ।
Lion, cat, panda.
ਉਹ ਇੱਥੇ ਕਰੀ ਜਾਂਦਾ ਈ, ਉਹ ਇੱਥੇ ਚੰਦ
Monkey. Pig. Police car, motorcycle, bicycle, bus,
ਆਹ ਨਵੇਂ ਸਟਾਈਲ ਆ ਗਿਆ। ਪਹਿਲਾਂ ਤਾਂ ਜਿਹਾ ਕੁਛ ਹੁੰਦਾ ਨਹੀਂ।
Grandfather, grandmother, father, mother, uncle, aunt, brother.
ਇਹ ਕਿਹੜੇ ਮੋਡ ਤੇ ਲਾਉਂਦੇ?
A, A ਨੱਪੋ ਪਹਿਲਾਂ, A, B,
ਆਹ ਖਰਾਬ ਹੋ ਗਿਆ।
ਛੋਟਾ।
ਤੇ ਆਹ ਤਾਂ ਅੱਗੇ ਹੀ ਬੜੇ ਪਏ ਸੀ ਆਪਣੇ ਉਹ ਡਰਾਅ 'ਚ ਆ।
ਕਿੱਥੇ ਆ?
ਉਹ ਡਰਾਅ 'ਚ।
ਮੈਂ ਲੱਭਦਾ ਰਹਿੰਦਾ, ਬਾਥਰੂਮ 'ਚ ਰੱਖਾਂ।
ਉਹ ਥੱਬਾ ਪਏ ਨੇ ਉਹਦੇ ਵਿੱਚ, ਮੈਨੂੰ ਲੱਗਦਾ ਕੰਟੀਨ 'ਚੋਂ ਹੀ ਅਮਨ ਲੈ ਕੇ ਆਇਆ।
ਇੱਧਰ।
A, B, C, D, E, F, T, U, Y, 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 Y.
ਚਿੜਵਾ। ਪੋਹੇ ਨੂੰ ਚਿੜਵਾ। ਲੈ।
Y, Y.
ਆ ਉੱਥੋਂ ਕਿੰਨੇ ਦਾ ਆਇਆ ਸਾਰਾ ਕੁਛ?
ਇਹ ਬਿਸਕੁਟ ਨੇ, ਇਹ ਬਿਸਕੁਟ ਕਿ ਉਹ ਫਰੂਟ ਕੇਕ? ਇਹਦੇ ਵਿੱਚ ਆਂਡਾ ਹੁੰਦਾ ਹੈ ਨਾ? ਇਹ ਖਰਾਬ ਤਾਂ ਨਹੀਂ ਹੁੰਦੇ ਬਾਹਰ ਫਰਿੱਜ 'ਚ?
ਫਰਿੱਜ 'ਚ ਰੱਖ।
ਆਕੜ ਹੀ ਜਾਂਦੇ ਫਰਿੱਜ 'ਚ।
ਤੇ ਵੱਜ ਗਏ ਸੀ 2 ਤੇ ਹੋ ਗਈ ਸੀ ਚਾਹ ਦੀ ਵਾਰੀ। 2 ਵਜੇ ਚਾਹ ਪੀਂਦੇ ਆਪਾਂ, 2-2:30 ਵਜੇ। ਤੇ ਫਿਰ ਚਾਹ ਨਾਲ ਰਾਈਸ ਬਣਾਏ। ਮੈਂ ਕਿਹਾ ਰਾਈਸ ਬਣਾ ਲਈਏ ਚਾਹ ਨਾਲ, ਕਿਉਂਕਿ ਦੁਪਹਿਰੇ ਕੁਛ ਨਾ ਕੁਛ ਖਾਣ ਨੂੰ ਸਾਰੇ ਹੀ ਕਹਿੰਦੇ ਆ ਕਿ ਕੁਛ ਨਾ ਕੁਛ ਖਾਣ ਨੂੰ ਨਾਲ ਹੋਵੇ, ਤੇ ਇਸ ਲਈ ਰਾਈਸ ਬਣਾ ਲਏ ਸੀ। ਇੱਥੇ ਮੈਂ, ਮੰਮੀ ਤੇ ਅਵੀਨੂਰ ਬੈਠ ਕੇ ਖਾ ਰਹੇ ਸੀ ਤੇ ਉਹਦੇ ਚਾਚੂ ਵੀ ਸੀ ਆਪਣੇ ਨਾਲ। ਸਾਰੇ ਬੈਠ ਕੇ ਆਪਾਂ ਚਾਵਲ ਖਾ ਰਹੇ ਸੀ। ਤੇ ਚਾਵਲ ਖਾਣ ਤੋਂ ਬਾਅਦ ਆਪਾਂ ਗਏ ਬੈਕ ਸਾਈਡ। ਜਿਹੜੀਆਂ ਸਬਜ਼ੀਆਂ ਨੂੰ ਆਪਾਂ ਸੁਬਾਹ ਪਾਣੀ ਲਾਇਆ ਸੀ 7 ਵਜੇ, ਤੇ 3 ਵਜੇ ਆਪਾਂ ਉੱਥੋਂ ਗਏ ਸਬਜ਼ੀਆਂ ਤੋੜਨ ਵਾਸਤੇ, ਅੱਲਾਂ ਤੋੜਨ ਵਾਸਤੇ, ਕਿਉਂਕਿ ਅੱਲਾਂ ਤੋੜ ਕੇ ਲਿਆ ਕੇ ਸਬਜ਼ੀ ਫਿਰ ਬਣਾਈ ਤੇ ਬਹੁਤ ਟੇਸਟੀ ਬਣੀ ਸੀ।
ਕਬਾੜ ਵੇਚਣ ਵਾਲਾ ਏ। ਖੱਖੜੀਆਂ ਵੀ ਬਣ ਚੱਲੀਆਂ ਨੇ, ਹੈਨਾ? ਇਹ ਮੰਮੀ ਵਿਚਕਾਰ ਨੇ ਅੱਲਾਂ, ਉਹ ਤੋੜਿਆ ਜੇ। ਦੁਪਹਿਰੇ ਹੀ ਲੱਗੀ ਪੱਤਾ। ਹਾਂ, ਆ ਰਹੀ। ਘਰ ਦੀ ਸਬਜ਼ੀ ਦੀ ਮੌਜ ਹੈ। ਅਵੀਨੂਰ, ਤੁਸੀਂ ਛਾਵੇਂ ਖੜ੍ਹ ਜਾਓ ਪੁੱਤ, ਇੰਨੀ ਧੁੱਪ ਏ। ਆਹ ਤਾਂ ਵਾਕਈ ਭਾਦੋਂ ਭਾਦੋਂ ਕਰਾਈ ਖੜਾ। ਓਏ, ਉਹ ਤਾਂ ਛੋਟੀ ਏ।
ਨਾ, ਦੋ ਹੀ ਤੋੜਨੀਆਂ ਪੈਣੀਆਂ।
ਅੱਲ ਨੂੰ ਨਾ ਸਪਰੇਅ ਹੋਣ ਵਾਲੀ ਵੈਸੇ, ਉਹ ਸਾਰੀਆਂ ਉਹ ਤਾਂ ਸੁੱਕ ਚੱਲੀਆਂ ਸੇਕੇ ਨਾਲ ਉਹ ਵੱਲਾਂ ਉੱਤੋਂ।
ਤੇ ਹੋਰ ਕੀ।
ਸੇਕਾ ਹੀ ਬਾਹਲਾ ਪੈਂਦਾ ਪਿਆ। ਓਏ।
ਬਹੁਤ ਨੇ ਅਮਨ ਤੋਂ।
ਬਹੁਤ। ਅਸੀਂ ਸਮਾਨ ਵੀ ਰੱਖਣਾ ਸੁੱਖੀ ਸਾਂਦੀ ਜਿਹੜਾ ਬਾਹਰ ਕੱਢਿਆ।
ਆਵੇ ਮੋਟਾ ਹੁਣ ਹੋ ਗਿਆ ਪੂਰਾ ਮਜ਼ਬੂਤ ਡੰਡਾ, ਹਨਾ? ਹੁਣ ਪੂਰੀ ਛਤਰੀ ਬਣ ਗਈ।
ਨਾਲੇ ਐ ਸਿੱਧਾ ਸਿੱਧਾ ਜਾਂਦਾ ਪਿਆ, ਕੋਈ ਵਿੰਗ ਵਲਾਵਾ ਨਹੀਂ ਇਹਦੇ 'ਚ। ਇਹ ਕੰਧ ਤੋਂ ਤਾਂ ਬੜੀ ਦੂਰ ਏ।
ਹਾਂ, ਇਹ ਤਾਂ ਦੂਰ ਹੀ ਏ। ਉੱਤੋਂ ਹੋਣ ਲੱਗ ਗਿਆ ਨਾ ਨਾਲ, ਵੱਧ ਜਾਏਗਾ ਤੇ।
ਉੱਤੋਂ ਤਾਂ ਕੋਈ ਨਹੀਂ, ਕਿੰਨੇ ਕੁ ਥੋੜਾ ਜਿਹਾ ਹੋਰ ਵੱਡਾ ਹੋ ਗਿਆ ਤੇ ਇੱਧਰਲੀ ਟਾਹਣੀ ਆ ਛੰਗ ਵੱਢ ਦਿਆਂਗੇ, ਲਾਹ ਦਿਆਂਗੇ। ਸਗੋਂ ਵਧੀਆ ਜਦੋਂ ਘਰ ਘੁਰ ਪਾਇਆ ਪਿੱਛੇ, ਇੱਥੇ ਪਸ਼ੂਆਂ ਨੂੰ ਛਾਂ ਛੂੰ ਸੌਖੀ ਰਹੇ।
ਹਾਂਜੀ, ਇਸ ਦੇ ਨਾਲ ਹੀ ਆਪਾਂ ਅੱਜ ਦੇ ਵਲੌਗ the and ਕਰਦੇ ਹਾਂ। ਮਿਲਦੇ ਹਾਂ ਇੱਕ ਨਿਊ ਵਲੌਗ ਦੇ ਨਾਲ। ਓਕੇ ਬਾਏ, ਸਤਿ ਸ਼੍ਰੀ ਅਕਾਲ।